ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਝੰਡੂਕੇ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਸਰਦੂਲ ਕੇ ਘਰੋਂ ਆਪਾਂ ਵੀਡੀਓ ਬਣਾ ਰਹੇ ਜੀ ਸਿੰਘਾ ਪੱਤੀ। ਤੇ ਬਾਈ ਦਾ ਜਿਹੜਾ ਘਰ ਹੈ, ਖੇਤਾਂ ਦੇ ਵਿੱਚ ਘਰ ਹੈ। ਗੁਰਦੁਆਰੇ ਤੋਂ ਨਾਲ ਦੀ ਮਿੱਤਰੋ ਗਲੀ ਜਾਂਦੀ ਆ, ਸੜਕ ਜਾਂਦੀ ਆ, ਸੜਕ ਤੇ ਲਾਸਟ ਜੇ ਤੇ ਖੇਤਾਂ ਦੇ ਵਿੱਚ ਫਿਰ ਆਪਾਂ ਕਹਿੰਦੇ ਵੀ ਬਾਈ ਦਾ ਘਰ ਹੈ। ਤੇ ਦੂਜੇ ਸੂਏ ਮਿੱਤਰੋ ਇਹ ਹੁਣੇ ਹੁਣੇ ਸੂਈ ਇੱਕ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਕੱਦ ਕਾਠ ਵੀ ਮਿੱਤਰੋ ਬਹੁਤ ਹੀ ਸੋਹਣਾ, ਥਣ ਲੇਵੇ ਦੀ ਪੂਰੀ ਸਾਫ਼ ਹੈ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਤੇ ਸਿਹਤ ਪੱਖੋਂ ਵੀ ਚੰਗੀ ਸੰਭੀ ਵੀ ਹੈ, ਸਿੰਗਾਂ ਦੀ ਬਣਤਰ ਵੀ ਬਹੁਤ ਹੀ ਸੋਹਣੀ। ਮਗਰ ਮਿੱਤਰੋ ਕੱਟੀ ਹੈ ਤੇ ਸਰਕਾਰੀ ਸੀਮਨ ਦੀ ਮਗਰ ਜਿਹੜੀ ਇਹ ਕੱਟੀ ਹੈ ਤੇ ਜੇਰ ਹਜੇ ਪੈਣੀ ਹੈ। ਕੱਦ ਕਾਠ ਫੇਰ ਆਪਾਂ ਕਹਿਣਾ ਬਹੁਤ ਸੋਹਣਾ, ਚੰਗੀ ਸੰਭੀ ਵੀ ਹੈ, ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਸਿੰਗਾਂ ਦੀ ਸ਼ੇਪ ਵੀ ਬਹੁਤ ਸੋਹਣੀ ਹੈ, ਠੰਡੀ ਸੀਲ ਵੀ ਫੁੱਲ ਹੈ। ਮਾਂ ਦਾ ਦੁੱਧ 17-18, ਨਾਨੀ ਦਾ ਵੀ ਇਹ ਕਹਿੰਦੇ ਵੀ ਘਰ ਦਾ ਰਵਾ 17-18 ਲੀਟਰ ਮਿੱਤਰੋ ਕਹਿੰਦੇ ਵੀ ਨਾਨੀ ਨੇ ਵੀ ਇਹਨੇ ਕੱਢਿਆ ਸੀ। ਇਹਨੇ ਪਹਿਲੇ ਸੂਏ ਦਾ ਜਿਹੜਾ ਦੁੱਧ ਕੱਢਿਆ ਜੀ ਪੂਰਾ 14 ਲੀਟਰ। ਫਿਰ ਆਪਾਂ ਕਹਿੰਦੇ ਵੀ ਘਰੇਲੂ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਤਸੱਲੀ ਵੈਸੇ ਤੁਸੀਂ ਖੁਦ ਕਰਨੀ ਆ, ਪਰ ਸੰਭੀ ਵੀ ਤੇ ਸਾਫ਼ ਮਿੱਤਰੋ ਬਹੁਤ ਚੰਗੀ ਸੋਹਣੀ ਮੱਝ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਇੱਕ ਵਾਰੀ ਆਪਾਂ ਤੁਹਾਨੂੰ ਤੁਰਦੀ ਜ਼ਰੂਰ ਦਿਖਾਉਣੇ ਆ। ਤੇ ਸੋਹਣਾ ਥਣ, ਮੋੜ ਲਓ ਜੀ, ਮੋੜ ਲਓ, ਥਾਂ ਥੋੜਾ। ਸੋ ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਜੀ 98724 ਤੇ 82124। ਥੋੜਾ ਜਿਹਾ ਮਿੱਤਰੋ ਕੈਮਰੇ ਤੋਂ ਡਰਦੀ ਸੀ, ਆਪਾਂ ਤਾਂ ਕਰਕੇ ਤੁਹਾਨੂੰ ਦੂਰੋਂ ਹੀ ਤੋਰ ਕੇ ਦਿਖਾਈ ਹੈ। ਤੇ ਕਿਉਂਕਿ ਸਾਈਡ ਤੇ ਮਿੱਤਰੋ ਚਿੱਕੜ ਬਹੁਤ ਆ, ਜਗ੍ਹਾ ਵੀ ਥੋੜੀ ਆ। ਮੁੱਲ ਇਹਦਾ 1,40,000 ਆ, 1.40 ਦੇ ਵਿੱਚੋਂ ਬਾਈ ਕਹਿੰਦੇ ਵੀ ਮਾਣ ਤਾਣ ਕਰ ਦਿਆਂਗੇ। ਤੇ ਫਿਰ ਆਪਾਂ ਕਹਿੰਦੇ ਵੀ ਨਾਨੀ ਦਾ ਵੀ 17-18 ਲੀਟਰ ਸੀ, ਮਾਂ ਦਾ ਵੀ 17-18 ਲੀਟਰ ਸੀ। ਘਰ ਦੀ ਮਿੱਤਰੋ ਇਹ ਝੋਟੀ ਆ, 14 ਲੀਟਰ ਬਾਈ ਕਹਿੰਦੇ ਵੀ ਪਹਿਲੇ ਸੂਏ ਦੁੱਧ ਕੱਢਿਆ, ਸਰਕਾਰੀ ਸੀਮਨ ਦੀ ਕੱਟੀ ਆ। ਨੰਬਰ ਹੈ ਜੀ 81968 21468, 81968 ਤੇ 21468। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਸੰਪਰਕ। ਤੇ ਸੋ ਸਾਰੇ ਵੀਰਾਂ ਦਾ ਧੰਨਵਾਦ।